ਦੇਖੋ ਜੀ, ਸੋਫੇ ਵਗੈਰਾ ਆਪਣੇ ਘਰਾਂ ਦੇ ਹੁੰਦੇ ਜਿਹੜੇ ਗੰਦੇ ਵਗੈਰਾ ਹੋ ਗਏ ਹੁੰਦੇ ਆ, ਇਹਨਾਂ ਨੂੰ ਸਾਫ਼ ਕਰਨਾ ਬਹੁਤ ਜ਼ਿਆਦਾ ਔਖਾ ਹੈ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਾਂਗੇ ਇਹਨਾਂ ਨੂੰ ਕਿੱਦਾਂ ਆਪਾਂ ਸਾਫ਼ ਕਰ ਸਕਦੇ ਹਾਂ। ਸੋਫਿਆਂ ਦਾ ਹਾਲ ਤੁਸੀਂ ਦੇਖ ਹੀ ਸਕਦੇ ਹੋ, ਸਿਰਫ ਲਾਈਟ ਕਰਕੇ ਨਾ ਘੱਟ ਉਹ ਦੱਸਦਾ, ਪਰ ਮੈਲ ਵਗੈਰਾ ਜਾਂ ਜਿੱਦਾਂ ਪੈਨਾਂ ਦੇ ਦਾਗ ਪਏ ਹੋ ਹਨਾ, ਇੱਧਰ ਵੀ ਦੇਖ ਸਕਦੇ ਹੋ। ਆਹ ਦੇਖੋ, ਹੁਣ ਮਿੰਟਾਂ ਸਕਿੰਟਾਂ ਦੇ ਵਿੱਚ ਆਪਾਂ ਇਹਨਾਂ ਨੂੰ ਸਾਫ਼ ਕਰਨ ਦਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਵਾਸਤੇ ਆਪਾਂ ਕੀ ਲੈਣਾ ਹੈ? ਪਹਿਲਾਂ ਤਾਂ ਆਪਾਂ ਮਿੱਠਾ ਸੋਡਾ ਪਾ ਲੈਣਾ ਹੈ 2 ਚਮਚੇ, ਸਰਫ ਦਾ 1.5 ਚਮਚਾ ਸਰਫ ਦਾ ਪਾ ਲੈਣਾ ਤੇ ਇੱਕ ਆਪਾਂ ਇਨੋ ਦਾ ਪੈਕਟ ਪਾ ਲੈਣਾ ਇਹਦੇ ਵਿੱਚ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਆਹ ਦੇਖ ਸਕਦੇ ਤੁਸੀਂ, 3 ਗਲਾਸ ਪਾਣੀ ਦੇ ਭਰ ਕੇ ਇਹਦੇ ਵਿੱਚ ਰੱਖ ਦੇਣੇ ਆ। ਆਹ ਥੋੜਾ ਜਿਹਾ ਡਿਟੋਲ ਆ, ਇਹ ਸਾਰਾ ਇਹਦੇ ਵਿੱਚ ਪਾ ਦੇਣਾ। ਆਪਾਂ ਇਹਨੂੰ ਪਾਣੀ ਨੂੰ ਢੱਕ ਕੇ ਰੱਖ ਦੇਣਾ ਤਾਂ ਕਿ ਪਾਣੀ ਨੂੰ ਉਬਾਲ ਆ ਜਾਵੇ। ਆਹ ਦੇਖੋ ਜੀ, ਜਿਹੜਾ ਮਟੀਰੀਅਲ ਬਣਾਇਆ ਸੀ ਨਾ ਆਪਾਂ, ਇਹਦੇ ਉੱਤੇ ਛਿੜਕਾ ਦੇਣਾ ਆਪਾਂ। ਬਹੁਤ ਵਧੀਆ ਮਤਲਬ ਸੋਫਾ ਐਨ ਕਲੀਨ ਹੋ ਜਾਣਾ ਜਿਸ ਢੰਗ ਨਾਲ ਆਪਾਂ ਤੁਹਾਨੂੰ ਦੱਸਣ ਲੱਗੇ ਆ। ਆਹ ਵਾਲਾ ਚੂਹੇ ਨੇ ਖਾ ਲਿਆ ਸੀਗਾ, ਦੂਜੇ ਘਰ ਵਾਲੇ ਬੰਨੇ ਸੀ ਜਦ ਪਿਆ ਸੋਫਾ। ਮੈਂ ਸੋਫੇ ਲੱਗੀ ਸੀ ਸਾਫ਼ ਕਰਨ, ਮੈਂ ਕਿਹਾ ਚਲੋ ਤੁਹਾਨੂੰ ਵੀਡੀਓ ਇਹ ਵਾਲੀ ਵੀ ਸ਼ੇਅਰ ਕਰ ਲੈਂਦੇ ਕਿ ਆਪਾਂ ਕਿੱਦਾਂ ਹੈ ਨਾ ਸੋਫੇ ਸਾਫ਼ ਕਰਦੇ ਵਾਲੇ। ਆਹ ਲਓ ਜੀ, ਫਿਰ ਵੀ ਦੇਖੋ ਕਿੰਨਾ ਜ਼ਿਆਦਾ ਮਟੀਰੀਅਲ ਬਚ ਗਿਆ ਹੈ। ਇਹ ਵਾਲਾ ਮਟੀਰੀਅਲ ਜਿਹੜੇ ਸੋਫੇ ਦੇ ਸਾਈਡਾਂ ਦੇ ਹੋਣਾ ਥੱਲੇ ਥੱਲੇ, ਉੱਥੇ ਆਪਾਂ ਯੂਜ਼ ਕਰਨਾ ਫਿਰ। ਤੇ ਜਿਹੜਾ ਆਪਾਂ ਨਾ ਮਟੀਰੀਅਲ ਜਿੰਨਾ ਵੀ ਸੋਫੇ ਤੇ ਛਿੜਕਾਇਆ ਨਾ, ਇਹਨੂੰ 10 ਮਿੰਟ ਤੱਕ ਨਾ ਆਪਾਂ ਇਹ ਸੋਫੇ ਨੂੰ ਇਦਾਂ ਹੀ ਛੱਡ ਦੇਣਾ ਹੈ ਕਿ ਸੋਫੇ ਦੇ ਵਿੱਚ ਨਾ ਇਹਦੀ ਸਮੈਲ ਆਉਣੀ ਸ਼ੁਰੂ ਹੋ ਜਾਵੇ ਇੱਕ ਪਾਊਡਰ ਦੀ ਤਰ੍ਹਾਂ, ਤਾਂ ਕਿ ਇਹ ਸਾਰਾ ਨਾ ਸੋਫਿਆਂ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਵੇ। ਤੇ 10 ਕੁ ਮਿੰਟ ਤੱਕ ਤੁਸੀਂ ਇਹਨੂੰ ਇੱਦਾਂ ਹੀ ਰਹਿਣ ਦਿਓ। 10 ਕੁ ਮਿੰਟ ਹੋ ਗਏ ਸੀ। ਫਿਰ ਇੱਥੇ ਬਰੱਸ਼ ਦੇ ਨਾਲ ਨਾ ਮੈਂ ਜਿੰਨਾ ਵੀ ਇਹਦੇ 'ਤੇ ਮਟੀਰੀਅਲ ਖਿਲਾਰਿਆ ਹੋਇਆ ਸੀ ਨਾ ਸੋਫੇ ਦੇ ਉੱਤੇ, ਉਹਨੂੰ ਬਰੱਸ਼ ਦੇ ਨਾਲ ਚੰਗੀ ਤਰ੍ਹਾਂ ਖਿਲਾਰ ਦਿੱਤਾ ਸੀਗਾ। ਤੇ ਚੌਥੇ ਸਾਈਡ ਜਿੰਨੇ ਸੋਫੇ ਸੀਗੇ, ਚਾਰ ਸੋਫੇ, ਬਾਹਰਲੇ ਬੰਨੇ ਦੇ ਸੋਫੇ ਮੈਂ ਇਸੇ ਤਰ੍ਹਾਂ ਸਾਫ਼ ਕੀਤੇ ਸੀਗੇ, ਪਰ ਵੀਡੀਓ ਮੈਂ ਤੁਹਾਡੀ ਇਹਦੇ ਨਾਲ ਇਹ ਵਾਲੇ ਸੋਫੇ ਨਾਲ ਹੀ ਸ਼ੇਅਰ ਕਰ ਰਹੀ ਹਾਂ। ਤੇ ਉਹਤੋਂ ਬਾਅਦ ਆਪਾਂ ਜਿੱਥੇ ਪਾਣੀ ਗਰਮ ਰੱਖਿਆ ਸੀ ਨਾ, ਪਾਣੀ ਨੂੰ ਉਬਾਲਾ ਆ ਗਿਆ ਸੀ, ਇਹਨੂੰ ਆਪਾਂ ਥੱਲੇ ਲਾਹ ਲਿਆ ਸੀਗਾ। ਕੋਈ ਵੀ ਤੁਸੀਂ ਇੱਥੇ ਭਾਰਾ ਕੋਟਨ ਦਾ ਕੱਪੜਾ ਲੈ ਲੈਣਾ ਜਾਂ ਤੌਲੀਆ ਵਗੈਰਾ ਉਹ ਲੈ ਲੈਣਾ, ਉਹਦੇ ਉੱਤੇ ਆਪਾਂ ਗਰਮ ਪਾਣੀ ਦਾ ਜਿਹੜਾ ਢੱਕਣ ਹੈ ਇਹ ਰੱਖ ਦੇਣਾ ਹੈ ਤੇ ਹਲਕੇ ਹਲਕਾ ਇਹਦੇ 'ਤੇ ਪਾਣੀ ਪਾਉਣਾ ਸਟਾਰਟ ਕਰ ਦੇਣਾ ਹੈ। ਤੁਸੀਂ ਕੱਪੜੇ ਵੀ ਗਰਮ ਮਤਲਬ ਪਾਣੀ ਵਿੱਚ ਕਰ ਸਕਦੇ ਹੋ ਗਰਮ, ਪਰ ਜ਼ਿਆਦਾ ਪਾਣੀ ਨਹੀਂ ਪਾਉਣਾ, ਇਹਦਾ ਜ਼ਿਆਦਾ ਖਿਆਲ ਰੱਖਣਾ ਹੈ। ਪਾਣੀ ਇੱਥੇ ਬਹੁਤ ਜ਼ਿਆਦਾ ਗਰਮ ਹੋ ਗਿਆ ਸੀਗਾ, ਇਸ ਕਰਕੇ ਮੈਂ ਨਾ ਥੋੜ੍ਹਾ ਥੋੜ੍ਹਾ ਪਾਣੀ ਇਸ ਤਰ੍ਹਾਂ ਛਿੜਕਾ ਕੇ, ਤੁਸੀਂ ਚਾਹੋ ਤਾਂ ਇਹਨੂੰ ਗੱਠ ਵਗੈਰਾ ਵੀ, ਜਿਹੜਾ ਢੱਕਣ ਹੈ ਨਾ, ਉਹਨੂੰ ਗੱਠ ਵਗੈਰਾ ਵੀ ਕੱਪੜੇ ਦੇ ਸਕਦੇ ਹੋ ਜਾਂ ਕੱਪੜੇ ਨੂੰ ਇਸ ਤਰ੍ਹਾਂ ਤੁਸੀਂ ਇਹਦੇ ਉੱਤੇ ਰੱਖ ਕੇ, ਮਤਲਬ ਕੱਪੜਾ ਛੋਟਾ ਹੀ ਸੀ, ਢੱਕਣ ਦੇ ਉੱਤੇ ਪੂਰਾ ਆ ਗਿਆ। ਫਿਰ ਆਪਾਂ ਢੱਕਣ ਦੇ ਨਾਲ ਨਾ, ਆਹ ਦੇਖੋ, ਗਰਮ ਜਿਹੜੇ ਭਾਫ ਹੋਣੀ ਜਾਂ ਪਾਣੀ ਹੈ ਨਾ ਹਲਕਾ ਜਿਹਾ ਗਰਮ, ਉਹਦੇ ਨਾਲ ਆਪਾਂ ਜਿਹੜੇ ਸੋਫਾ ਇਸ ਤਰ੍ਹਾਂ ਸਾਫ਼ ਕਰਨਾ। ਇੱਕ ਤਾਂ ਭਾਫ, ਕੱਪੜੇ ਨੂੰ ਭਾਫ ਹੈ, ਢੱਕਣ ਵੀ ਗਰਮ ਹੈ ਨਾ, ਜਿੰਨਾ ਵੀ ਜ਼ਿਆਦਾ ਇਹਨੂੰ ਸੋਫਿਆਂ ਨੂੰ ਵਲ ਪਏ ਹੋਣੇ, ਉਹ ਵੀ ਬਿਲਕੁਲ ਸਹੀ ਹੋ ਜਾਣੇ ਹੈ। ਦੂਜਾ ਇਹ ਹੈ ਕਿ ਆਪਾਂ ਇਹਦੇ ਵਿੱਚ ਮਿੱਠਾ ਸੋਡਾ ਅਤੇ ਨਾਲ ਹੀ ਸਰਫ ਵਗੈਰਾ ਪਾਇਆ ਹੈ ਨਾ, ਉਹਦੇ ਨਾਲ ਸੋਫਾ ਆਪਣਾ ਬਿਲਕੁਲ ਚਮਕ ਜਾਣਾ। ਫਿਰ ਇੱਕ ਵਾਰ ਪਾਣੀ ਨਾਲ, ਗਰਮ ਪਾਣੀ ਦੇ ਵਿੱਚ ਇਹਨੂੰ ਇੱਕ ਵਾਰ ਕੱਪੜੇ ਨੂੰ ਫਿਰ ਆਪਾਂ ਧੋ ਲਿਆ ਸੀਗਾ, ਫਿਰ ਇਹਨੂੰ ਢੱਕਣ ਦੇ ਉੱਤੇ ਚੜ੍ਹਾ ਦੇਣਾ। ਆਪਣਾ ਫ੍ਰੀ ਦੇ ਵਿੱਚ ਨਾ, ਘਰ ਦੇ ਵਿੱਚ ਹੀ ਤੁਸੀਂ ਸੋਫਿਆਂ ਨੂੰ ਡਰੈਕਲਿੰਗ ਥੋੜ੍ਹੀ ਫ੍ਰੀ 'ਚ ਹੀ ਹੋ ਜਾਣੀ, ਬਹੁਤ ਵਧੀਆ ਚੀਜ਼ ਬਣ ਕੇ ਤਿਆਰ ਹੁੰਦੀ ਹੈ ਇਹ ਵਾਲੀ। ਢੱਕਣ ਦਾ ਫਾਇਦਾ ਇਹ ਹੈ ਕਿ ਵੀ ਢੱਕਣ ਜਿਹੜੇ ਸਾਈਡਾਂ ਦੇ ਕੋਨੇ ਕੋਨੇ ਆ, ਉਸ ਬੰਨੇ ਵੀ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਦੇ ਹਾਂ। ਸਰਫ ਵਗੈਰਾ ਜੋ ਉਹਦੇ ਵਿੱਚ ਫਸਿਆ ਹੋਵੇ, ਉਹ ਵੀ ਆਸਾਨੀ ਨਾਲ ਨਿਕਲ ਜਾਣਾ, ਤੁਸੀਂ ਦੇਖ ਸਕਦੇ ਹੋ। ਇੱਕ ਤਾਂ ਜਿਹੜਾ ਦੇਖੋ ਵਲ ਪਿਆ, ਉਹ ਵੀ ਬਹੁਤ ਵਧੀਆ ਢੰਗ ਨਾਲ ਨਿਕਲ ਗਿਆ ਸੀਗਾ ਤੇ ਉਤਲੀ ਸਾਈਡ ਵੀ ਐਨ ਚੰਗੀ ਤਰ੍ਹਾਂ ਮੈਂ ਇਹਨੂੰ ਸੋਫਿਆਂ ਨੂੰ ਸਾਫ਼ ਕਰ ਦਿੱਤਾ ਸੀ।
ਸੋਫੇ ਨੂੰ ਨਾ ਜਿੰਨੇ ਆਪਾਂ ਸਾਫ਼ ਕੀਤਾ ਸੋਫਾ, ਉਹਨੂੰ ਕੱਪੜੇ ਨਾਲ ਫਿਰ ਝਾੜ ਦੇਣਾ, ਕਿਉਂਕਿ ਜਿੰਨਾ ਵੀ ਸਰਫ ਹੋਊਗਾ ਸਾਰਾ ਸੋਫਿਆਂ 'ਚ ਨਿਕਲ ਜਾਊਗਾ ਨਾ।
ਆਹ ਦੇਖੋ, ਜਿੱਦਾਂ ਕੋਨੇ ਆ, ਉਹ ਦੇਖੋ ਢੱਕਣ ਕਿੰਨੀ ਆਸਾਨੀ ਨਾਲ ਹੈ ਨਾ ਸਾਫ਼ ਕਰੀ ਜਾਂਦਾ, ਜਿੰਨਾ ਵੀ ਗੰਦ ਵਗੈਰਾ ਹੈਗਾ ਹੈ ਸੋਫਿਆਂ ਦੇ ਉੱਤੇ। ਦੇਖੋ ਜੀ, ਪਾਣੀ ਕਿੰਨਾ ਜ਼ਿਆਦਾ ਸੋਫਿਆਂ ਦਾ ਗੰਦਾ ਨਿਕਲਿਆ। ਦੇਖੋ, ਇੰਨੀ ਜ਼ਿਆਦਾ ਗੰਦਗੀ ਸੀ ਸੋਫਿਆਂ ਤੇ ਉੱਤੇ ਪਈ ਹੋਈ ਤੇ ਸੋਫੇ ਬਿਲਕੁਲ ਸਾਫ਼ ਹੋ ਗਏ।
ਤੇ ਆ ਵੀ ਤੁਸੀਂ ਦੇਖ ਸਕਦੇ ਹੋ, ਆਹ ਦਾਗ ਪਿਆ ਹੋਇਆ ਨਾ, ਤੇ ਆਪਾਂ ਇਹਨੂੰ ਕਿਸ ਤਰ੍ਹਾਂ ਠੀਕ ਕਰ ਸਕਦੇ ਹਾਂ ਤਾਂ ਕਿ ਜਿਹੜੇ ਵੀ ਆਪਾਂ ਸਾਫ਼ ਸਫਾਈ ਕੀਤੀ ਇਹ ਦਾਗ ਨਾ ਦਿਖੇ। ਇਹਦੇ ਵਾਸਤੇ ਆਪਾਂ ਕੀ ਕਰਨੀ ਹੈ, ਮੇਰੇ ਕੋਲ ਗੋਲਡਨ ਕਲਰ ਦੀ ਨੇਲ ਪੇਂਟ ਆ, ਤੁਸੀਂ ਦੇਖ ਸਕਦੇ ਹੋ। ਇਹ ਜ਼ਰੂਰ ਆਪਣੇ ਘਰ 'ਚ ਚੀਜ਼ਾਂ ਇੱਦਾਂ ਦੀਆਂ ਰੱਖਿਆ ਕਰੋ ਜਿਹੜਾ ਸੋਫੇ ਨਾਲ ਦੀਆਂ ਹੁੰਦੀਆਂ। ਆਪਾਂ ਕੀ ਕਰਨਾ, ਨੇਲ ਪੇਂਟ ਲੈ ਕੇ ਇੱਥੇ ਲਗਾ ਦੇਣੀ ਜਿੱਥੇ ਦਾਗ ਹੈ। ਕੋਈ ਜੱਜ ਵੀ ਨਹੀਂ ਕਰੂਗਾ ਕਿ ਵੀ ਹਾਂ ਵੀ ਇੱਥੇ ਕਿਤੇ ਦਾਗ ਵੀ ਹੁੰਦਾ ਸੀ। ਆਹ ਦੱਸੋ ਤੁਸੀਂ, ਹੁਣ ਦਿਖਦਾ ਦਾਗ?
ਤੇ ਆਹ ਲਓ ਜੀ, ਤੁਸੀਂ ਦੇਖ ਸਕਦੇ ਹੋ ਸੋਫੇ ਦਾ, ਉਹ ਦੇਖੋ ਜਿਹੜਾ ਨਿਸ਼ਾਨ ਲਾਇਆ ਹੋਇਆ, ਇੰਨਾ ਪਤਾ ਨਹੀਂ ਲੱਗਦਾ ਇੱਦਾਂ, ਤੇ ਉਹ ਵੀ ਤੁਸੀਂ ਦੇਖ ਸਕਦੇ। ਆਹ ਦੇਖੋ ਜੀ, ਪੂਰਾ ਸੋਫਾ ਦੇਖੋ ਜੀ, ਬਿਲਕੁਲ ਆਪਣੇ ਸੋਫੇ ਸਾਫ਼ ਹੋ ਗਏ ਨਾ, ਸ਼ਾਈਨਿੰਗ ਦੇਖੋ ਕਿੱਦਾਂ ਮਾਰਨ ਡੇ ਆ ਦੇਖੋ।
ਚੰਗਾ ਜੀ, ਹੁਣ ਮੈਂ ਆਪਣੀ ਵੀਡੀਓ ਇੱਥੇ ਸਮਾਪਤ ਕਰਦੀ ਹਾਂ। I hope ਤੁਹਾਨੂੰ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਗੀ। ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦੀ ਲੱਗਦੀ ਹੈ ਤੇ ਤੁਸੀਂ ਕਿਹੜੇ ਇਲਾਕੇ ਤੋਂ ਵੀਡੀਓ ਵਾਚ ਕਰ ਰਹੇ ਹੋ। Thanks for watching.